ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਟੋਡੀ ਮਹੱਲਾ ਪੰਜਵਾ। ਰਸਨਾ ਗੁਣ ਗੋਪਾਲ ਨਿਧ ਗਾਇਣ, ਸਾਤ ਸਹਜ ਰਹਸ ਮਨ ਉਪਜਿਓ, ਸਗਲੇ ਦੂਖ ਪਲਾਇਣ। ਰਸਨਾ ਗੁਣ ਗੋਪਾਲ ਨਿਧ ਗਾਇਣ, ਸਾਂਤ ਸਹਜ ਰਹਸ ਮਨ ਉਪਜਿਓ, ਸਗਲੇ ਦੂਖ ਪਲਾਇਣ। ਰਹਾਉ। ਜੋ ਮਾਗਹਿ ਸੋਈ ਸੋਈ ਪਾਵਹਿ, ਸੇਵ ਹਰ ਕੇ ਚਰਨ ਰਸਾਇਣ। ਜਨਮ ਮਰਨ ਦੁਹਹੁ ਤੇ ਛੂਟਹਿ, ਭਵ ਜਲ ਜਗਤ ਤਰਾਇਣ। ਖੋਜਤ ਖੋਜਤ ਤਤ ਵਿਚਾਰਿਓ, ਦਾਸ ਗੋਵਿੰਦ ਪਰਾਇਣ। ਅਬਿਨਾਸੀ ਖੇਮ ਚਾਹੇ ਜੇ ਨਾਨਕ, ਸਦਾ ਸਿਮਰ ਨਾਰਾਇਣ। ਖੋਜਤ ਖੋਜਤ ਤਤ ਵਿਚਾਰਿਓ, ਦਾਸ ਗੋਵਿੰਦ ਪਰਾਇਣ। ਅਬਿਨਾਸੀ ਖੇਮ ਚਾਹੇ ਜੇ ਨਾਨਕ, ਸਦਾ ਸਿਮਰ ਨਾਰਾਇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਬਖਸ਼ਿਸ਼ ਰਹਿਮਤ ਦੇ ਸਦਕਾ ਗੁਰੂ ਸਾਹਿਬ ਜੀ ਦੇ ਦਰਸ਼ਨ ਦੀਦਾਰ ਕਰਨ, ਸੰਗਤ ਵਿੱਚ ਹਾਜ਼ਰੀ ਭਰਨ ਦੇ ਸੁਭਾਗ ਪ੍ਰਾਪਤ ਹੋਏ। ਪਾਵਨ ਉਪਦੇਸ਼ ਜੋ ਗੁਰੂ ਸਾਹਿਬ ਜੀ ਨੇ ਅੰਮ੍ਰਿਤ ਵੇਲੇ ਆਪਾਂ ਸਮੂਹ ਜੀਵਾਂ ਨੂੰ ਬਖਸ਼ਿਸ਼ ਕੀਤੇ ਹਨ। ਗੁਰੂ ਸਾਹਿਬ ਜੀ ਦੇ ਪਾਵਨ ਅੰਗ ਸੱਤ ਸੌ ਤੇਰਾਂ ਤੋਂ ਸੱਤ ਸੌ ਚੌਦਾਂ ਅੰਗ ਉੱਪਰ ਟੋਡੀ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਿਰਤਾਜ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਸਤਿਗੁਰੂ ਜੀ ਦੀ ਰਸਨਾ ਤੋਂ ਉਚਾਰਨ ਕੀਤੇ ਪਾਵਨ ਬਚਨ ਹਨ ਜੀ।
ਜਿਸ ਵਿੱਚ ਗੁਰੂ ਸਾਹਿਬ ਦਇਆ ਕਰਦੇ ਹੋ, ਅਕਾਲ ਪੁਰਖ ਪਰਮਾਤਮਾ ਦੇ ਗੁਣ ਗਾਉਣ ਦੇ ਨਾਲ ਕਿਹੜੀਆਂ ਬਖਸ਼ਿਸ਼ਾਂ ਪ੍ਰਾਪਤ ਹੁੰਦੀਆਂ ਹਨ, ਜੀਵਨ ਦੇ ਵਿੱਚ ਕੈਸਾ ਆਨੰਦ ਬਣਦਾ ਹੈ, ਕੈਸੀ ਸਾਂਝ, ਕੈਸੀ ਖੇਮ ਰੱਖਿਆ ਜਿਹੜੀ ਹੈ ਪ੍ਰਾਪਤ ਹੁੰਦੀ ਹੈ। ਗੁਰੂ ਸਾਹਿਬ ਕਿਰਪਾ ਕਰਦੇ ਨੇ। ਟੋਡੀ ਮਹੱਲਾ ਪੰਜਵਾਂ। ਰਸਨਾ ਗੁਣ ਗੋਪਾਲ ਨਿਧ ਗਾਇਣ। ਉਹ ਅਕਾਲ ਪੁਰਖ ਪਰਮਾਤਮਾ ਗੋਪਾਲ, ਧਰਤੀ ਨੂੰ ਪਾਲਣ ਵਾਲੇ, ਉਸ ਪਰਮਾਤਮਾ ਦੇ ਗੁਣ ਜੋ ਮਨੁੱਖ ਆਪਣੀ ਰਸਨਾ ਦੇ ਨਾਲ ਗਾਉਂਦਾ ਹੈ, ਉਹ ਗੁਣਾਂ ਦੇ ਖਜ਼ਾਨੇ ਹਨ। ਗੁਣਾਂ ਦਾ ਅੰਤ ਕੋਈ ਨਹੀਂ, ਗੁਣ ਕਹੇ ਨਹੀਂ ਜਾ ਸਕਦੇ। ਗੁਣ ਅਤੇ ਔਗਣ ਇਹ ਵੱਖੋ ਵੱਖਰਾ ਸੁਭਾਅ ਹੈ। ਜਿਸ ਇਨਸਾਨ ਦੇ ਵਿੱਚ ਚੰਗੇ ਗੁਣ ਹਨ, ਚੰਗੀਆਂ ਖੂਬੀਆਂ ਹਨ, ਉਹਦੀ ਸੰਸਾਰ ਦੇ ਵਿੱਚ ਉਸਤਤ ਹੁੰਦੀ ਹੈ। ਔਗਣਾਂ ਨਾਲ ਭਰਿਆ ਹੋਇਆ ਸੰਸਾਰ ਦੇ ਵਿੱਚ ਫਟਕਾਰਾਂ ਲੈਂਦਾ। ਗੁਰੂ ਸਾਹਿਬ ਦੀ ਪਾਵਨ ਬਾਣੀ ਮਹਾਰਾਜ ਕਹਿੰਦੇ, ਬੇਲੋੜੀ ਕਿਸੇ ਦੀ ਉਸਤਤ ਨਹੀਂ ਕਰਨੀ, ਗੁਣ ਨਹੀਂ ਗਾਉਣੇ ਤੇ ਨਾ ਹੀ ਕਿਸੇ ਦੇ ਔਗਣ ਫਰੋਲਣੇ। ਕਿਉਂਕਿ ਕਈ ਵਾਰੀ ਬੰਦੇ ਦੇ ਗੁਣ ਸਮਾਜ ਦੇ ਵਿੱਚ ਬਿਨਾਂ ਲੋੜ ਤੋਂ ਪੇਸ਼ ਕੀਤੇ ਜਾਂਦੇ ਹੈ, ਪਰ ਜੀਵਨ ਦੀ ਕਿਸੇ ਤਹਿ ਦੇ ਵਿੱਚ ਉਹਦੇ ਔਗਣ ਲੁਕੇ ਹੁੰਦੇ ਹੈ। ਅੱਜ ਦੇ ਸਮੇਂ ਦੇ ਵਿੱਚ ਖਾਸ ਤੌਰ ਦੇ ਉੱਤੇ ਗੁਣ ਦਿਖਾਏ ਜਾਂਦੇ ਹੈ, ਫਲਾਣਾ ਬੜਾ ਚੰਗਾ ਹੈ ਜੀ, ਉਹਦੇ ਵਿੱਚ ਆਹ ਗੁਣ ਹੈ ਜੀ, ਪਰ ਜੀਵਨ ਦੀ ਕਿਸੇ ਤਹਿ ਦੇ ਵਿੱਚ ਉਹਦੇ ਔਗਣ ਲੁਕੇ ਹੁੰਦੇ। ਇਸ ਕਰਕੇ ਮਹਾਰਾਜ ਕਹਿੰਦੇ, ਮਨੁੱਖ ਦੀ ਵਡਿਆਈ ਕਰਨੀ ਕਿਸੇ ਆਮ ਇਨਸਾਨ ਦੀ ਤੇ ਮਹਾਰਾਜ ਕਹਿੰਦੇ ਬੜਾ ਵੱਡਾ ਧੋਖਾ ਜੀਵਨ ਦੇ ਵਿੱਚ। ਤੇ ਕਿਸੇ ਦੇ ਔਗਣ ਫਰੋਲਣੇ, ਹੁਣ ਕੋਈ ਗੰਦਗੀ ਨੂੰ ਫਰੋਲੇਗਾ ਤੇ ਸਭ ਤੋਂ ਪਹਿਲਾਂ ਗੰਦਗੀ ਦੀ ਮਾੜੀ ਜਿਹੜੀ ਬੋ ਹੈ ਉਹ ਉਹਨੂੰ ਹੀ ਆਏਗੀ ਜਿਹੜਾ ਫਰੋਲਦਾ ਪਿਆ। ਸਤਿਗੁਰੂ ਇਹ ਸਮਝਾਉਂਦੇ ਕਿਰਪਾ ਕਰਕੇ, ਮਹਾਰਾਜ ਕਹਿੰਦੇ ਹੁਣ ਜਿਹੜਾ ਫਰੋਲਦਾ ਪਿਆ, ਸਭ ਤੋਂ ਪਹਿਲਾਂ ਉਸ ਗੰਦਗੀ ਦੀ ਜਿਹੜੀ ਮਾੜੀ ਭੈੜੀ ਵਾਸ਼ਨਾ ਹੈ ਉਹ ਉਹਨੂੰ ਆਏਗੀ ਜਿਹੜਾ ਫਰੋਲਦਾ ਪਿਆ ਹੈ। ਭਾਵ ਜੇ ਆਪਾਂ ਕਿਸੇ ਦੇ ਔਗਣ ਫਰੋਲਦੇ ਹਾਂ ਤੇ ਉਹਦਾ ਸਭ ਤੋਂ ਵੱਡਾ ਪ੍ਰਭਾਵ ਆਪਣੇ ਜੀਵਨ ਤੇ ਪੈਂਦਾ। ਤੇ ਜੇਕਰ ਕਿਸੇ ਦਾ ਕੋਈ ਔਗਣ ਹੈ, ਉਸ ਔਗਣ ਨੂੰ ਆਪਾਂ ਢੱਕ ਦਿੰਦੇ ਹਾਂ ਤੇ ਉਹਦੇ ਮੂੰਹ ਦੇ ਉੱਤੇ ਇਹ ਗੱਲ ਕਹਿੰਦੇ ਕਿ ਭਾਈ ਆ ਤੇਰੇ 'ਚ ਕਮੀ, ਇਹਨੂੰ ਸੁਧਾਰ, ਤੇ ਫੇਰ ਉਹ ਗੰਦਗੀ ਫੈਲਦੀ ਨਹੀਂ ਹੈ। ਆਪਾਂ ਇੱਕ ਗੱਲ ਜੀਵਨ ਦੇ ਵਿੱਚ ਵਿਚਾਰੀਏ, ਗੰਦਗੀ ਫੈਲਾਉਣੀ ਹੋਵੇ ਨਾ ਤੇ ਕੋਈ ਬਹੁਤਾ ਸਮਾਂ ਨਹੀਂ ਲੱਗਦਾ, ਪਰ ਸੁਗੰਧੀ ਪ੍ਰਾਪਤ ਕਰਨੀ ਹੋਵੇ ਤੇ ਜ਼ਮੀਨ ਨੂੰ ਸਵਾਰਨਾ ਪੈਂਦਾ ਹੈ, ਬੂਟਾ ਲਾਉਣਾ ਪੈਂਦਾ ਹੈ, ਉਹਨੂੰ ਪਾਣੀ ਪਾਉਣਾ ਪੈਂਦਾ, ਫਿਰ ਉਡੀਕ ਕਰਨੀ ਪੈਂਦੀ, ਫਿਰ ਉਹਦੇ ਚੋਂ ਫੁੱਲ ਨਿਕਲਦੇ ਹੈ, ਫਿਰ ਫੁੱਲਾਂ ਦੀ ਸੁਗੰਧੀ ਮਿਲਦੀ ਹੈ। ਭਾਵ ਗੁਣ ਜੀਵਨ ਦੇ ਵਿੱਚ ਕਮਾਉਣੇ ਬੜੇ ਔਖੇ ਹੈ, ਔਗਣ ਜਦੋਂ ਮਰਜ਼ੀ ਕਮਾ ਲਓ। ਗੁਣਾਂ ਦੇ ਧਾਰਨੀ ਬਣਨਾ ਬੜਾ ਔਖਾ ਹੈ, ਔਗਣ ਜਦੋਂ ਮਰਜ਼ੀ ਜੀਵਨ ਦੇ ਵਿੱਚ ਕਰ ਲਓ, ਔਗਣ ਕਮਾਉਣੇ ਬੜੇ ਸੌਖੇ ਹੈ। ਚੰਗੇ ਰਾਹ ਦੇ ਉੱਤੇ ਚੱਲਣਾ ਮੁਸ਼ਕਲ ਹੈ। ਤੇ ਮਹਾਰਾਜ ਕਹਿੰਦੇ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਦੇ ਗੁਣ ਗਾਉਣੇ ਕਰ, ਰਸਨਾ ਨਾਲ, ਕਿਸੇ ਬੰਦੇ ਦੇ ਨਹੀਂ ਗਾਉਣੇ। ਉਸਤਤ ਕਰੋ ਸਦਾ ਪ੍ਰਭ ਆਪਣੇ, ਜਿਨ ਪੂਰੀ ਕਲ ਰਾਖੀ। ਉਹ ਪਰਮਾਤਮਾ ਦੀ ਮਹਿਮਾ ਗਾਉਣੀ ਕਰ ਜਿਹਨੇ ਕਲਯੁਗ ਦੇ ਵਿੱਚ ਤੇਰੀ ਪੂਰੀ ਪੱਤ ਰੱਖਣੀ ਹੈ। ਮਹਾਰਾਜ ਕਿਰਪਾ ਕਰਕੇ ਦਇਆ ਕਰਕੇ ਸਮਝਾਉਂਦੇ ਐ, ਉਹ ਪਰਮਾਤਮਾ ਦੇ ਗੁਣ ਬੇਅੰਤ ਹਨ, ਉਹਦਾ ਅੰਤ ਨਹੀਂ ਪਾਇਆ ਜਾ ਸਕਦਾ। ਭਾਵੇਂ ਜਿੰਨੇ ਦੁਨੀਆ ਦੇ ਉੱਤੇ ਵਿਦਵਾਨ ਹੈ ਉਹ ਬਹਿ ਕੇ ਉਹਦੇ ਗੁਣਾਂ ਦੀ ਵਿਆਖਿਆ ਕਰਨ, ਪਰ ਨਹੀਂ ਕੀਤੀ ਜਾ ਸਕਦੀ, ਕਿਉਂਕਿ ਪਰਮਾਤਮਾ ਬੇਅੰਤ ਹੈ। ਪਰ ਮਹਾਰਾਜ ਕਿਰਪਾ ਕਰਦੇ ਰਸਨਾ ਗੁਣ ਗੋਪਾਲ ਨਿਤ ਗਾਇਨ, ਜਿਹੜੇ ਰਸਨਾ ਦੇ ਨਾਲ ਗੁਣ ਗਾਉਂਦੇ ਐ ਨਾ ਪਰਮਾਤਮਾ ਦੇ, ਸ਼ਾਂਤ ਸਹਿਜ ਰਹਸ ਮਨ ਉਪਜਿਓ ਸਗਲੇ ਦੂਖ ਪਲਾਇਨ। ਮਹਾਰਾਜ ਕਿਰਪਾ ਕਰਦੇ ਉਹਨਾਂ ਦੇ ਜੀਵਨ ਦੇ ਵਿੱਚ ਸ਼ਾਂਤ ਅਵਸਥਾ ਆ ਜਾਂਦੀ ਹੈ, ਉਹਨਾਂ ਦੇ ਜੀਵਨ ਦੇ ਵਿੱਚ ਸਹਿਜ ਆ ਜਾਂਦਾ ਹੈ, ਗਿਆਨ ਆ ਜਾਂਦਾ ਹੈ। ਰਹਸ ਮਨ ਉਪਜਿਓ, ਉਹਨਾਂ ਦੇ ਮਨ ਦੇ ਵਿੱਚ ਆਨੰਦ ਪੈਦਾ ਹੁੰਦਾ ਹੈ, ਆਨੰਦ ਲਹਿਰ ਚੱਲਦੀ ਹਿਰਦੇ 'ਚ। ਸਗਲੇ ਦੁੱਖ ਪਲਾਇਨ ਤੇ ਸਾਰਿਆਂ ਦੁੱਖਾਂ ਦਾ ਨਾਸ਼ ਹੋ ਜਾਂਦਾ, ਜਿਹੜੇ ਪ੍ਰਮਾਤਮਾ ਦੇ ਗੁਣ ਰਸਨਾ ਦੇ ਨਾਲ ਗਾਉਂਦੇ ਹੈ। ਕਿਉਂਕਿ ਜਿਵੇਂ ਦਾ ਇਹ ਰਸਨਾ ਦੇ ਨਾਲ ਬੋਲਾਂਗੇ ਨਾ, ਜੀਵਨ ਦੇ ਉੱਤੇ ਪ੍ਰਭਾਵ ਉਹੋ ਜਿਹਾ ਪੈਂਦਾ। ਇਹ ਗੁਰਬਾਣੀ ਦਾ ਬਚਨ ਹੈ। ਮਹਾਰਾਜ ਕਿਰਪਾ ਕਰਦੇ ਜਿਹੜੇ ਰੱਬ ਦੇ ਨਾਮ ਨਾਲੋਂ ਟੁੱਟੇ ਐ, ਉਹ ਰਸਨਾ ਤੋਂ ਜਦੋਂ ਬੋਲਣਗੇ ਨਾ, ਫਿੱਕਾ ਬੋਲ ਬੋਲਣਗੇ। ਰਸਨਾ ਦੇ ਨਾਲ ਰੱਬ ਦੇ ਪਿਆਰਿਆਂ ਦੀ ਨਿੰਦਾ ਕਰਨਗੇ। ਤੇ ਮਹਾਰਾਜ ਕਹਿੰਦੇ ਫਿਰ ਇਹੋ ਜਿਹੇ ਮਨੁੱਖ ਤਾਂ ਜੰਮਦੇ ਮਰਦੇ ਐ ਸੰਸਾਰ ਦੇ ਵਿੱਚ, ਜੰਮਦੇ ਮਰਦੇ ਰੋਂਦੇ ਐ। ਮਹਾਰਾਜ ਕਹਿੰਦੇ ਜੋ ਪੈ ਰਸਨਾ ਰਾਮ ਨਾ ਕਹਿਬੋ, ਉਪਜਤ ਬਿਨਸਤ ਰੋਵਤ ਰਹਿਬੋ। ਜੇ ਰਸਨਾ ਨਾਲ ਰੱਬ ਦਾ ਨਾਮ ਨਹੀਂ ਜਪਿਆ, ਨਿੰਦਾ ਹੀ ਕਰ ਛੱਡੀ, ਚੁਗਲੀਆਂ ਹੀ ਕਰ ਛੱਡੀਆਂ, ਤੇ ਫਿਰ ਤੇ ਮਹਾਰਾਜ ਕਹਿੰਦੇ ਪੈਦਾ ਹੋਣਾ, ਮਰਨਾ, ਜੰਮਣਾ, ਰੋਂਦੇ ਹੀ ਰਹਿਣਾ। ਮਹਾਰਾਜ ਕਹਿੰਦੇ ਇਹੋ ਜਿਹਾ ਜੀਵਨ ਰਹਿ ਜਾਣਾ ਫਿਰ, ਜੇ ਪ੍ਰਮਾਤਮਾ ਦੀ ਮਹਿਮਾ ਨਹੀਂ ਕੀਤੀ। ਕਿਉਂਕਿ ਪਾਰ ਤਾਂ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੇ ਗੁਣਾਂ ਨੇ ਲੰਘਾਉਣਾ ਜੀ, ਉਹਦੇ ਗੁਣ ਗਾਵਾਂਗੇ। ਤੇ ਬੰਦਨਾ ਹਰ ਬੰਦਨਾ ਗੁਣ ਗਾਵੋ ਗੋਪਾਲ ਰਾਏ। ਰੱਬ ਦੇ ਨਾਮ ਨਾਲੋਂ ਟੁੱਟੇ ਹੋਏ ਦੇ ਜੀਵਨ ਦੇ ਵਿੱਚ ਸ਼ਾਂਤ ਅਵਸਥਾ ਨਹੀਂ ਹੈ, ਉਹਦੇ ਜੀਵਨ ਦੇ ਵਿੱਚ ਕਾਹਲਾਪਣ ਹੁੰਦਾ ਹੈ, ਉਹਦੇ 'ਚ ਸਬਰ ਨਹੀਂ ਹੁੰਦਾ, ਉਹਦੇ 'ਚ ਸੰਤੋਖ ਨਹੀਂ ਹੁੰਦਾ, ਸਹਿਜ ਨਹੀਂ ਹੁੰਦਾ, ਉਹਦੇ ਵਿੱਚ ਗਿਆਨ ਨਾਲੋਂ ਟੁੱਟਾ ਹੁੰਦਾ, ਅਗਿਆਨੀ ਹੁੰਦਾ। ਤੇ ਜਿਹਦੇ ਜੀਵਨ ਵਿੱਚ ਸਹਿਜ ਨਹੀਂ, ਸਬਰ ਨਹੀਂ, ਗਿਆਨ ਨਹੀਂ, ਉਹ ਕਦੇ ਆਨੰਦ ਨਹੀਂ ਲੈ ਸਕਦਾ ਜੀਵਨ ਦਾ। ਉਹ ਕਦੇ ਇਸ ਮਨੁੱਖਾ ਦੇਹੀ ਦਾ ਆਨੰਦ ਨਹੀਂ ਲੈ ਸਕਦਾ ਜੋ ਅਕਾਲ ਪੁਰਖ ਪਰਮਾਤਮਾ ਦੀਆਂ ਬਖਸ਼ਿਸ਼ਾਂ ਦੁਆਰਾ, ਨਾਮ ਜਪਣ ਦੁਆਰਾ ਪ੍ਰਾਪਤ ਹੁੰਦਾ ਹੈ। ਸਾਰੇ ਦੁੱਖ ਜਿਹੜੇ ਜੀਵਨ ਦੇ ਵਿੱਚੋਂ ਖਤਮ ਹੋ ਜਾਂਦੇ ਆ। ਐਸਾ ਹੈ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਿਹੜਾ ਆਪਣੇ ਰਸਨਾ ਦੇ ਨਾਲ ਗਾਉਂਦਾ ਹੈ। ਰਹਾਉ ਦਾ ਵਿਸ਼ਰਾਮ ਦੇ ਕੇ ਗੁਰੂ ਸਾਹਿਬ ਕਿਰਪਾ ਕਰਦੇ, ਜੋ ਮੰਗਹਿ ਸੋਈ ਸੋਈ ਪਾਵਹਿ, ਸੇਵ ਹਰ ਕੇ ਚਰਨ ਰਸਾਇਣ। ਕਿ ਜੋ ਵੀ ਮੰਗੀਦਾ ਫਿਰ ਪਰਮਾਤਮਾ ਦੇ ਕੋਲੋਂ ਉਹੀ ਉਹੀ ਕੁਝ ਪ੍ਰਾਪਤ ਹੋ ਜਾਂਦਾ ਹੈ। ਜਦੋਂ ਪਰਮਾਤਮਾ ਦੇ ਨਾਮ ਰੂਪੀ ਚਰਨਾਂ ਨੂੰ ਸਿਮਰੀਦਾ ਹੈ, ਹਿਰਦੇ ਦੇ ਵਿੱਚ ਵਸਾਈਦਾ ਹੈ ਨਾ, ਮਹਾਰਾਜ ਕਹਿੰਦੇ ਉਹ ਰਸ ਆਉਂਦਾ ਜੀਵਨ ਦੇ ਵਿੱਚ। ਤੇ ਪਰਮਾਤਮਾ ਦਾ ਨਾਮ ਰਸਾਇਣ ਹੈ ਜੋ ਬੁਢਾਪੇ ਦੇ ਵਿੱਚ ਜਿਵੇਂ ਖੁਰਾਕਾਂ ਖਾਧੀਆਂ ਜਿਹੜੀਆਂ ਉਹ ਕੰਮ ਆ ਜਾਂਦੀਆਂ। ਬੁਢਾਪਾ ਜਿਹੜਾ ਹੈ ਉਹ ਆਪਣਾ ਪ੍ਰਭਾਵ ਜਿਹੜਾ ਹੈ ਮਨੁੱਖ ਦੇ ਉੱਪਰ ਨਹੀਂ ਪਾਉਂਦਾ। ਤੇ ਮਹਾਰਾਜ ਕਹਿੰਦੇ ਜਿਨ੍ਹਾਂ ਨੇ ਨਾਮ ਰੂਪੀ ਅਕਾਲ ਪੁਰਖ ਪਰਮਾਤਮਾ ਦਾ ਰਸਾਇਣ ਪ੍ਰਾਪਤ ਕੀਤਾ ਹੈ ਨਾ, ਉਹਨਾਂ ਦੇ ਜੀਵਨ ਦੇ ਵਿੱਚ ਮਹਾਰਾਜ ਕਹਿੰਦੇ ਵਿਕਾਰਾਂ ਰੂਪੀ ਬੁਢਾਪਾ ਨਹੀਂ ਆਉਂਦਾ। ਵਿਕਾਰਾਂ ਰੂਪੀ ਜੇ ਬੰਦੇ ਦਾ ਬੁਢਾਪੇ 'ਚ ਸਰੀਰ ਕਮਜ਼ੋਰ ਹੋ ਜਾਏ ਤੇ ਡਿੱਗਦਾ ਫਿਰਦਾ, ਠੇਡੇ ਖਾਂਦਾ, ਮੰਜੇ ਤੋਂ ਉੱਠਣ ਦੀ ਵੀ ਤਾਕਤ ਨਹੀਂ ਰਹਿ ਜਾਂਦੀ ਸਰੀਰ ਦੇ ਵਿੱਚ। ਤੇ ਮਹਾਰਾਜ ਕਹਿੰਦੇ ਜਿਹਦੇ ਜੀਵਨ 'ਚ ਵਿਕਾਰ ਹੈ ਨਾ, ਉਹ ਵੀ ਫਿਰ ਡਿੱਕ ਡੋਲੇ ਹੀ ਖਾਂਦਾ, ਉਹ ਵੀ ਠੇਡੇ ਖਾਂਦਾ, ਡੋਲਦਾ ਰਹਿੰਦਾ ਸੰਸਾਰ ਦੇ ਵਿੱਚ। ਵਿਕਾਰ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਉਹਨੂੰ ਜੀਵਨ ਦੇ ਨੀਵੇਂ ਤਲ ਤੋਂ, ਨੀਚ ਪੁਣੇ ਤੋਂ ਉੱਠਣ ਹੀ ਨਹੀਂ ਦਿੰਦੇ, ਉੱਥੇ ਹੀ ਰੱਖਦੇ ਆ।
ਇਸ ਕਰਕੇ ਮਹਾਰਾਜ ਕਹਿੰਦੇ ਪਰਮਾਤਮਾ ਦਾ ਨਾਮ ਜਿਹੜਾ ਉਹ ਜੀਵਨ ਦੇ ਵਿੱਚ ਜਪੇਗਾ, ਫਿਰ ਜੋ ਮੰਗੇਗਾ ਨਾ ਤੈਨੂੰ ਉਹੀ ਉਹ ਮਿਲ ਜਾਏਗਾ, ਜੋ ਮੰਗੇਗਾ। ਜੋ ਮੰਗੇ ਸੋ ਲੇਵਹਿ ਪ੍ਰਭ ਆਪਣਿਆਂ ਸੰਤਾਂ ਦੇਵਹਿ। ਉਹ ਰੱਬ ਦੇ ਪਿਆਰੇ ਫਿਰ ਜੋ ਮੰਗਦੇ ਉਹਨਾਂ ਨੂੰ ਉਹੀਓ ਮਿਲ ਜਾਂਦਾ। ਭਾਈ ਆਦਮ ਭੁੱਚੋ ਪਿੰਡ ਦਾ ਰਹਿਣ ਵਾਲਾ, ਘਰ ਦੇ ਵਿੱਚ ਨਾ ਔਲਾਦ ਕੋਈ ਨਹੀਂ ਸੀ, ਜਾਇਦਾਦ ਬਹੁਤ ਸੀ, ਤੇ ਸਾਰੇ ਪਾਸਿਓਂ ਨਿਰਾਸ਼ ਹੋ ਗਿਆ ਵੀ ਹੁਣ ਮਿਲੇਗਾ ਕਿੱਥੋਂ, ਸੰਤਾਨ ਕਿੱਥੋਂ ਮਿਲੇਗੀ। ਥਾਂ ਥਾਂ ਦੇ ਉੱਤੇ ਜਾ ਕੇ ਯਤਨ ਕਰ ਲਏ, ਜੋ ਕਿਸੇ ਨੇ ਆਖਿਆ ਕਰਨ ਦਾ ਯਤਨ ਕੀਤਾ, ਪਰ ਨਹੀਂ ਵੀ ਕਿਤੋਂ ਵੀ ਨਹੀਂ ਖੈਰ ਪਈ। ਫਿਰ ਸਾਧੂ ਮਿਲਿਆ ਕੋਈ, ਸਿੱਖ ਸੀ ਗੁਰੂ ਦਾ, ਤੇ ਭਾਈ ਆਦਮ ਦਾ ਇੱਕ ਸੁਭਾਅ ਸੀ, ਜਿਹੜਾ ਦਰਵਾਜ਼ੇ ਤੇ ਆ ਜਾਏ ਉਹਨੂੰ ਭੁੱਖਾ ਨਹੀਂ ਸੀ ਮੁੜਨ ਦਿੰਦਾ। ਉਹ ਪਿੰਡ ਦੇ ਲੋਕਾਂ ਨੇ ਆਖਿਆ ਕਿ ਭਾਈ ਜੇ ਜਲ ਪਾਣੀ ਪ੍ਰਸ਼ਾਦਾ ਛਕਣਾ ਹੈ ਤੇ ਇੱਥੇ ਆਦਮ ਨਾਂ ਦਾ ਇੱਕ ਜ਼ਿਮੀਂਦਾਰ ਹੈ, ਉਹਦੇ ਕੋਲੋਂ ਪ੍ਰਸ਼ਾਦਾ ਉਹਦੇ ਘਰੋਂ ਮਿਲ ਜਾਏਗਾ। ਉਹ ਸਿੱਖ ਆਇਆ, ਉਹਨੇ ਜਲ ਪਾਣੀ ਛਕਿਆ ਤੇ ਵੇਖਿਆ ਕਿ ਚਿਹਰੇ ਦੇ ਉੱਤੇ ਨਿਰਾਸ਼ਾ ਹੈ। ਪੂਰਨ ਗੁਰੂ ਦਾ ਸਿੱਖ, ਰੱਬ ਦਾ ਨਾਮ ਜਪਣ ਵਾਲਾ ਵੇਖ ਲੈਂਦਾ ਕਿ ਇਹਦੇ ਹਿਰਦੇ ਦੇ ਵਿੱਚ ਕੀ ਚੱਲਦਾ। ਆਖਿਆ ਕਿ ਭਾਈ ਤੇਰੇ ਕੋਲ ਸਭ ਕੁਝ ਹੈ, ਐਡੀ ਧਨ ਦੌਲਤ ਜਾਇਦਾਦ ਦਾ ਤੂੰ ਮਾਲਕ ਹੈ, ਵੀ ਜਿਹੜੀ ਹਵੇਲੀ ਤੇਰੇ ਕੋਲ ਇਹੋ ਜਿਹੀ ਪਿੰਡ ਵਿੱਚ ਕਿਸੇ ਕੋਲ ਨਹੀਂ, ਪਰ ਤੇਰਾ ਚਿਹਰਾ ਕਹਿੰਦਾ ਹੈ ਕਿ ਤੇਰੇ ਤੇ ਦੁੱਖ ਬਹੁਤ ਵੱਡਾ। ਉਹ ਕਹਿੰਦਾ ਜੀ ਦੁੱਖ ਇਹ ਹੈ ਕਿ ਸਭ ਕੁਝ ਹੁੰਦਿਆਂ ਵੀ ਮੇਰੇ ਕੋਲ ਕੁਝ ਵੀ ਨਹੀਂ। ਕਹਿੰਦਾ ਕਾਰਨ? ਆਂਦਾ ਮੇਰੇ ਤੋਂ ਬਾਅਦ ਇਹਨੂੰ ਸਾਂਭਣ ਵਾਲਾ ਕੋਈ ਨਹੀਂ, ਇਹ ਦੌਲਤ ਜਾਇਦਾਦ ਨੂੰ। ਉਹਨਾਂ ਆਖਿਆ ਫਿਰ ਮੈਂ ਬੜੇ ਯਤਨ ਕੀਤੇ ਪਰ ਕਿਤੋਂ ਵੀ ਖੈਰ ਨਹੀਂ ਪਈ। ਉਹਨਾਂ ਆਖਿਆ ਫਿਰ ਇੱਕ ਦਰ ਹਜੇ ਹੈ ਜਿੱਥੋਂ ਤੈਨੂੰ ਖੈਰ ਪੈ ਸਕਦੀ ਹੈ। ਉਹਨੇ ਆਖਿਆ ਉਹ ਕਿਹੜਾ ਦਰ? ਆਖਿਆ ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਦਾ ਦਰ, ਅੰਮ੍ਰਿਤਸਰ ਸਾਹਿਬ ਦੀ ਧਰਤੀ। ਜਾ ਭਾਈ ਆਦਮ, ਜਾ ਕੇ ਗੁਰੂ ਦੀ ਸੇਵਾ ਕਰ ਲੈ, ਆਗਿਆ ਦੇ ਵਿੱਚ ਰਹਿ ਕੇ ਸੇਵਾ ਕਮਾ ਲੈ। ਮੇਰਾ ਹਿਰਦਾ ਕਹਿੰਦਾ ਮੈਂ ਗੁਰੂ ਦਾ ਸਿੱਖ ਹਾਂ, ਮੈਨੂੰ ਭਰੋਸਾ ਹੈ ਗੁਰੂ ਸਾਹਿਬ ਤੇ ਕਿ ਤੈਨੂੰ ਉੱਥੋਂ ਖੈਰ ਪੈ ਜਾਏਗੀ। ਉਹ ਭਾਈ ਆਦਮ ਆਪਣੀ ਪਤਨੀ ਨੂੰ ਨਾਲ ਲੈ ਕੇ, ਬਜ਼ੁਰਗ ਹੀ ਸਨ ਦੋਵੇਂ, ਸੱਤਰ ਪਝੱਤਰ ਸਾਲ ਦੀ ਉਮਰ ਸੀ, ਆ ਗਏ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ। ਸੇਵਾ ਕਰਨ ਲੱਗ ਪਏ। ਬਾਲਣ ਦੀਆਂ ਦੋ ਪੰਡਾਂ ਲਿਆਉਣੀਆਂ, ਇੱਕ ਪੰਡ ਜਿਹੜੀ ਲੰਗਰ ਦੇ ਵਿੱਚ ਰੱਖ ਦੇਣੀ ਤੇ ਦੂਜੀ ਜਿਹੜੀ ਆਪਣੇ ਘਰ ਦੇ ਵਿੱਚ ਰੱਖ ਲੈਣੀ। ਇਸ ਤਰ੍ਹਾਂ ਕਰਿਆ ਕਰਨਾ, ਜੰਗਲ ਦੇ ਵਿੱਚੋਂ ਬਾਲਣ ਲਿਆਉਣ ਦੀ ਸੇਵਾ ਕਰਨ ਲੱਗ ਪਏ ਗੁਰੂ ਕੇ ਲੰਗਰਾਂ ਵਾਸਤੇ।
ਤੇ ਇੱਕ ਦਿਨ ਦੂਰ ਦੁਰਾਡੇ ਤੋਂ ਗੁਰੂ ਕੀਆਂ ਸੰਗਤਾਂ ਜਿਹੜੀਆਂ ਆਈਆਂ ਸਨ ਤੇ ਠੰਡ ਦਾ ਮੌਸਮ ਸੀ, ਉਧਰੋਂ ਬਾਰਿਸ਼ ਹੋ ਰਹੀ। ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਸਾਹਿਬ ਜੀ ਨੇ ਸੰਗਤ ਦੇ ਜਿਹੜਾ ਠੰਡ ਦਾ ਅਸਰ ਵੇਖ ਕੇ ਮਹਾਰਾਜ ਸਾਹਿਬ ਨੇ ਇੱਕ ਐਲਾਨ ਕੀਤਾ। ਮਹਾਰਾਜ ਕਹਿੰਦੇ ਕਿ ਭਾਈ ਜਿਹੜਾ ਗੁਰੂ ਦਾ ਸਿੱਖ ਇਹਨਾਂ ਸੰਗਤਾਂ ਦੀ ਸੇਵਾ ਨਿਭਾਏਗਾ, ਸੀਤ ਠੰਡ ਦੂਰ ਕਰਨ ਵਾਸਤੇ ਕੋਈ ਯਤਨ ਕਰੇਗਾ, ਉਹ ਜੋ ਮੰਗੇਗਾ ਉਹਨੂੰ ਦੇ ਦੇਵਾਂਗੇ। ਹੁਣ ਭਾਈ ਆਦਮ ਨੇ ਆਖਿਆ ਵੀ ਇਦੋਂ ਵੱਡਾ ਵਧੀਆ ਮੌਕਾ ਨਹੀਂ ਮਿਲ ਸਕਦਾ, ਗੁਰੂ ਰਾਮਦਾਸ ਸਾਹਿਬ ਮਹਾਰਾਜ ਨੇ ਇਹ ਬਚਨ ਕੀਤਾ ਹੈ। ਤੇ ਫਿਰ ਭਾਈ ਆਦਮ ਨੇ, ਵਿਦਵਾਨ ਜਨ ਕਹਿੰਦੇ ਐ ਕਿ ਘਰ ਦੇ ਵਿੱਚ ਜਿਹੜਾ ਬਾਲਣ ਸੀ ਉਹ ਲਿਆ ਕੇ ਸੰਗਤਾਂ ਦੇ ਤੰਬੂਆਂ ਦੇ ਅੱਗੇ ਉਹਨਾਂ ਨੇ ਧੂਣੀਆਂ ਬਾਲ ਦਿੱਤੀਆਂ ਤੇ ਜਿਹੜੀਆਂ ਘਰ ਦੀਆਂ ਚੁਗਾਠਾਂ ਸਨ ਉਹ ਵੀ ਪੁੱਟ ਕੇ ਲਿਆ ਕੇ ਬਾਲ ਦਿੱਤੀਆਂ। ਚੰਗੇ ਸਰਮਾਏਦਾਰ ਸਨ, ਅੰਮ੍ਰਿਤਸਰ ਸਾਹਿਬ ਦੇ ਵਿੱਚ ਆਪਣਾ ਇੱਕ ਰਹਿਣ ਬਸੇਰਾ ਬਣਾ ਲਿਆ ਸੀ। ਜਦੋਂ ਐਸਾ ਕੀਤਾ, ਸੰਗਤਾਂ ਨੇ ਆਨੰਦ ਦੇ ਨਾਲ ਰਾਤ ਬਤੀਤ ਕੀਤੀ, ਸੀਤ ਦੂਰ ਹੋਈ। ਅੰਮ੍ਰਿਤ ਵੇਲਾ ਹੋਇਆ ਤੇ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਕਹਿੰਦੇ ਵੀ ਉਹ ਸਿੱਖ ਕਿਹੜਾ ਜਿਹਨੇ ਸੇਵਾ ਕੀਤੀ? ਸਾਰੇ ਕਹਿੰਦੇ ਜੀ ਭਾਈ ਆਦਮ ਭੁੱਚੋ ਪਿੰਡ ਵਾਲਾ। ਮਹਾਰਾਜ ਕਹਿੰਦੇ ਬੁਲਾਓ। ਗੁਰੂ ਸਾਹਿਬ ਜੀਆਂ ਨੇ ਬੁਲਾਇਆ ਤੇ ਹੁਣ ਮਹਾਰਾਜ ਕਹਿੰਦੇ ਕਿ ਭਾਈ ਤੁਸੀਂ ਸੇਵਾ ਕੀਤੀ ਹੈ ਤੇ ਜੋ ਬਚਨ ਅਸੀਂ ਕੀਤਾ ਸੀ, ਤੁਹਾਡੀ ਇੱਛਾ ਕੀ, ਦੱਸੋ ਤੁਹਾਨੂੰ ਚਾਹੀਦਾ ਕੀ? ਪਹਿਲਾਂ ਮਨ ਦੇ ਵਿੱਚ ਖਿਆਲ ਆਇਆ ਕਿ ਮੰਗ ਲਵਾਂ, ਜਦੋਂ ਚਿੱਟਾ ਦਾੜਾ ਵੇਖਿਆ ਤੇ ਸ਼ਰਮ ਮਹਿਸੂਸ ਕਰ ਗਿਆ ਵੀ ਕਿਵੇਂ ਆਖਾਂ ਮਹਾਰਾਜ ਨੂੰ, ਦੁਨੀਆਂਦਾਰ ਕੀ ਕਹਿਣਗੇ ਕਿ ਇਸ ਉਮਰ ਦੇ ਵਿੱਚ ਇਹਨੂੰ ਔਲਾਦ ਚਾਹੀਦੀ ਹੈ। ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਕਹਿੰਦੇ ਮੰਗੋ। ਆਖਿਆ ਮਹਾਰਾਜ ਕੱਲ੍ਹ ਨੂੰ ਮੰਗਾਂਗਾ, ਕੱਲ੍ਹ ਨੂੰ ਦੱਸਾਂਗਾ ਤੁਹਾਨੂੰ, ਵਿਚਾਰ ਕਰ ਲਵਾਂ ਆਪਣੇ ਘਰ। ਘਰੇ ਆਏ, ਪਤਨੀ ਕਹਿਣ ਲੱਗੀ ਕਿ ਮਹਾਰਾਜ ਸਾਹਿਬ ਨੇ ਤੁਹਾਨੂੰ ਬੁਲਾਇਆ ਸੀ, ਸਤਿਗੁਰੂ ਕੀ ਕਹਿੰਦੇ? ਮਹਾਰਾਜ ਕਹਿੰਦੇ ਮੰਗੋ ਕੀ ਮੰਗਣਾ, ਫਿਰ ਤੁਸੀਂ ਮੰਗ ਲਿਆ? ਨਹੀਂ, ਜਦੋਂ ਮੰਗਣ ਲੱਗਾ ਤੇ ਮੈਨੂੰ ਆਪਣਾ ਚਿੱਟਾ ਦਾੜਾ ਵੇਖ ਕੇ ਸ਼ਰਮ ਆ ਗਈ ਕਿ ਕਿਵੇਂ ਮੰਗਾਂ, ਇੰਨੇ ਲੋਕ ਬੈਠੇ ਐ। ਤੇ ਪਤਨੀ ਨੇ ਆਖਿਆ ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਦੇ ਘਰ ਚੋਂ ਮੰਗਣ ਵਾਸਤੇ ਆਏ ਆ, ਆਪਾਂ ਇਹਦੇ ਦਰ ਤੇ ਮੰਗਤੇ ਆ, ਆਪਾਂ ਇਕੱਲੇ ਨਹੀਂ, ਜਿੰਨੇ ਬੈਠੇ ਸਾਰੇ ਉਹਦੇ ਦਰ ਤੇ ਮੰਗਤੇ ਐ। ਤੇ ਜਦੋਂ ਮੰਗਤੇ ਹੀ ਬਣ ਗਏ ਫਿਰ ਮੰਗਣ ਦੇ ਵਿੱਚ ਸ਼ਰਮ ਕਾਹਦੀ ਹੈ? ਇੰਨੇ ਥਾਂ ਥਾਂ ਦੇ ਉੱਤੇ ਆਪਾਂ ਧੱਕੇ ਖਾਧੇ ਐ, ਅੱਜ ਗੁਰੂ ਰਾਮਦਾਸ ਸਾਹਿਬ ਦੇ ਘਰ ਦੇ ਵਿੱਚੋਂ ਖੈਰ ਪੈਣੀ ਐ, ਦਾਤ ਮਿਲਣੀ ਐ। ਜੇ ਸ਼ਰਮ ਹੀ ਮਹਿਸੂਸ ਕਰਦੇ ਰਹਿ ਗਏ ਤੇ ਫਿਰ ਇਸ ਦਰ ਤੋਂ ਬਿਨਾਂ ਹੋਰ ਦਰ ਕੋਈ ਨਹੀਂ ਜਿੱਥੋਂ ਖੈਰ ਪਏਗੀ। ਫਿਰ ਅਗਲੇ ਦਿਨ ਭਾਈ ਆਦਮ ਸੰਗਤ ਵਿੱਚ ਬੈਠੇ ਗੁਰੂ ਰਾਮਦਾਸ ਸਾਹਿਬ ਮਹਾਰਾਜ ਜਦੋਂ ਦਾਤ ਦੇਣੀ ਹੋਵੇ ਨਾ ਤੇ ਮਹਾਰਾਜ ਆਪ ਬਖਸ਼ਿਸ਼ਾਂ ਵਰਤਾਉਂਦੇ, ਆਪ ਆਵਾਜ਼ਾਂ ਮਾਰਦੇ, ਸਿੱਖ ਦੀ ਭਾਵਨਾ ਹੋਣੀ ਚਾਹੀਦੀ ਹੈ। ਮਹਾਰਾਜ ਕਹਿੰਦੇ, ਹਾਂਜੀ ਭਾਈ ਆਦਮ ਜੀ ਦੱਸੋ, ਸੋਚਿਆ ਕੀ ਚਾਹੀਦਾ? ਆਖਿਆ ਮਹਾਰਾਜ ਕਿਰਪਾ ਕਰੋ, ਸਤਿਗੁਰੂ ਸਭ ਕੁਝ ਹੈ ਤੁਹਾਡਾ ਦਿੱਤਾ, ਸਭ ਕੁਝ ਹੈ, ਪਰ ਮਹਾਰਾਜ ਜੇ ਤੁਹਾਡੀ ਕਿਰਪਾ ਨਾਲ ਸਭ ਕੁਝ ਸਾਂਭਣ ਵਾਸਤੇ ਇੱਕ ਪੁੱਤਰ ਦੀ ਦਾਤ ਤੁਹਾਡੇ ਘਰ ਦੇ ਵਿੱਚੋਂ ਮਿਲ ਜਾਏ ਤੇ ਮਹਾਰਾਜ ਸਾਹਿਬ ਜੀ ਤੁਹਾਡੀ ਬੜੀ ਕਿਰਪਾ ਹੋਵੇਗੀ। ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਕਹਿਣ ਲੱਗੇ, ਭਾਈ ਆਦਮ ਵੈਸੇ ਤਾਂ ਤੁਹਾਡੇ ਕਰਮਾਂ ਦੇ ਵਿੱਚ ਦਾਤ ਹੈ ਨਹੀਂ ਸੀ, ਪਰ ਤੁਸੀਂ ਸੇਵਾ ਕੀਤੀ ਹੈ ਤੇ ਅਸੀਂ ਬਚਨ ਕੀਤਾ ਹੈ। ਸੰਗਤ ਦੀ ਸੇਵਾ ਦੇ ਵਿੱਚੋਂ ਉਹ ਵੀ ਮਿਲ ਜਾਂਦਾ ਜੋ ਕਰਮਾਂ ਦੇ ਵਿੱਚ ਨਹੀਂ ਹੁੰਦਾ। ਮਹਾਰਾਜ ਕਹਿੰਦੇ ਸਾਡੇ ਘਰ ਵਿੱਚ ਚਾਰ ਪੁੱਤਰ ਹੋਣੇ ਸਨ, ਤਿੰਨ ਹੋ ਚੁੱਕੇ ਐ, ਚੌਥਾ ਤੁਹਾਡੇ ਘਰ ਦੇ ਵਿੱਚ ਮਹਾਰਾਜ ਕਹਿੰਦੇ ਪੈਦਾ ਹੋਵੇਗਾ, ਉਹਦਾ ਨਾਮ ਭਾਈ ਭਗਤੂ ਰੱਖਣਾ ਹੈ। ਧੰਨ ਗੁਰੂ ਰਾਮਦਾਸ ਸਾਹਿਬ ਜੀਆਂ ਦੇ ਬਚਨਾਂ ਦੇ ਨਾਲ ਬਹੁਤਾ ਸਮਾਂ ਨਹੀਂ ਪਿਆ, ਸਾਲ ਇੱਕ ਦਾ ਸਮਾਂ ਪੈਂਦਾ ਹੈ ਤੇ ਭਾਈ ਆਦਮ ਦੇ ਘਰ ਦੇ ਵਿੱਚ ਪੁੱਤਰ ਪੈਦਾ ਹੁੰਦਾ ਹੈ। ਬਜ਼ੁਰਗ ਅਵਸਥਾ ਦੇ ਵਿੱਚ ਉਹਨਾਂ ਦਾ ਨਾਮ ਰੱਖਿਆ ਜਾਂਦਾ ਹੈ ਭਾਈ ਭਗਤੂ। ਤੇ ਭਾਈ ਭਗਤੂ ਨੇ ਫਿਰ ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਸਾਹਿਬ ਦੇ ਬਚਨਾਂ ਦੇ ਨਾਲ ਪਰਗ ਪੈਦਾ ਹੋਏ ਤੇ ਧੰਨ ਗੁਰੂ ਹਰਰਾਏ ਸਾਹਿਬ ਮਹਾਰਾਜ ਸਾਹਿਬ ਤੱਕ ਗੁਰੂ ਘਰ ਦੀ ਸੇਵਾ ਨਿਭਾਈ ਭਾਈ ਭਗਤੂ ਜੀ ਨੇ। ਫਿਰ ਇਹਨਾਂ ਦੇ ਅੱਗੇ ਪੁੱਤਰ ਹੋਏ ਭਾਈ ਗੌਰਾ ਜੀ, ਜਿਨ੍ਹਾਂ ਨੇ ਬਠਿੰਡੇ ਦਾ ਇਲਾਕਾ ਜਿੱਤ ਕੇ ਬੜਾ ਵੱਡਾ ਰਾਜ ਕੀਤਾ, ਭਾਈ ਭਗਤੂ ਦੇ ਪੁੱਤਰ ਭਾਈ ਗੌਰਾ ਜੀ। ਐਸੀਆਂ ਬਖਸ਼ਿਸ਼ਾਂ ਗੁਰੂ ਨਾਨਕ ਦੇਵ ਸਾਹਿਬ ਦੇ ਘਰ ਦੇ ਵਿੱਚੋਂ ਮਿਲੀਆਂ। ਮਿਲੀਆਂ ਉਦੋਂ ਜੋ ਮੰਗੇ ਸੋਈ ਸੋਈ ਪਾਵੇ, ਸੇਵ ਹਰ ਕੇ ਚਰਨ ਰਸਾਇਣ। ਜਦੋਂ ਸੇਵਾ ਕੀਤੀ, ਜਦੋਂ ਗੁਰੂ ਸਾਹਿਬ ਦੇ ਉਪਦੇਸ਼ ਰੂਪੀ ਚਰਨ ਹਿਰਦੇ 'ਚ ਵਸੇ ਪਰਮਾਤਮਾ ਦੇ ਨਾਮ ਰੂਪੀ, ਉਦੋਂ ਜੋ ਵੀ ਫਿਰ ਮੰਗੀਦਾ ਹੈ ਨਾ ਪਰਮਾਤਮਾ ਕੋਲੋਂ ਸਭ ਕੁਝ ਮਿਲ ਜਾਂਦਾ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੇ। ਫਿਰ ਰੱਬ ਦਾ ਪਿਆਰਾ ਆਪਣੀ ਰਸਨਾ ਤੋਂ ਜੋ ਕਹਿ ਦਿੰਦਾ ਹੈ, ਬੋਲ ਦਿੰਦਾ ਹੈ ਨਾ, ਕੇਵਲ ਆ ਸੰਸਾਰ ਵਿੱਚ ਨਹੀਂ ਪਰਲੋਕ ਦੇ ਵਿੱਚ ਵੀ ਉਹ ਸੱਚ ਹੁੰਦਾ ਹੈ। ਤਾਂ ਜੋ ਮਹਾਰਾਜ ਕਹਿੰਦੇ ਨਾ, ਗੁਣ ਗਾਉਣੇ ਹੈ ਨਾ ਤੇ ਰੱਬ ਦੇ ਪਿਆਰਿਆਂ ਦੇ ਗਾਓ। ਰੱਬ ਦੇ ਪਿਆਰਿਆਂ ਦੇ ਗੁਣ ਗਾਉਣੇ ਰੱਬ ਦੇ ਗੁਣ ਗਾਉਣ ਦੇ ਸਮਾਨ ਹੈ। ਐਡੀ ਵੱਡੀ ਮਹਿਮਾ, ਕਿਉਂਕਿ ਗੁਰਬਾਣੀ ਦਾ ਬਚਨ ਹੈ, ਜੋ ਪ੍ਰਾਨੀ ਨਿਸ ਦਿਨ ਭਜੈ ਰੂਪ ਰਾਮ ਤੇ ਜਾਨ, ਹਰ ਹਰ ਜਨ ਅੰਤਰ ਨਹੀਂ। ਮਹਾਰਾਜ ਕਿਰਪਾ ਕਰਦੇ, ਰੱਬ ਤੇ ਰੱਬ ਦੇ ਪਿਆਰਿਆਂ ਦੇ ਵਿੱਚ ਕੋਈ ਭੇਦ ਨਹੀਂ, ਕੋਈ ਫਰਕ ਨਹੀਂ। ਤੇ ਜਿਹੜਾ ਭੇਦ ਕਰਦਾ ਹੈ ਮਹਾਰਾਜ ਕਹਿੰਦੇ ਉਹ ਰੱਬ ਦੇ ਨੇੜੇ ਨਹੀਂ ਹੋ ਸਕਦਾ।
ਰੱਬ ਦੇ ਪਿਆਰਿਆਂ ਦੀ ਮਹਿਮਾ ਐਸੀ, ਸੋਭਾ ਐਸੀ, ਕੋਈ ਪੂਰਨ ਸਾਧੂ ਮਹਾਤਮਾ ਮਿਲ ਜਾਏ ਸਹੀ ਜੀਵਨ ਦੇ ਵਿੱਚ, ਕੱਚੇ ਤਾਂ ਡੋਬ ਹੀ ਦਿੰਦੇ ਐ। ਮਹਾਰਾਜ ਕਿਰਪਾ ਕਰਦੇ, ਜਨਮ ਮਰਨ ਦੁਹੂ ਤੇ ਛੁਟਹਿ, ਭਵ ਜਲ ਜਗਤ ਤਰਾਇਣ। ਰੱਬ ਦਾ ਨਾਮ ਰਸਨਾ ਨਾਲ ਗਾਉਣ ਵਾਲੇ, ਰਸਨਾ ਨਾਲ ਪਰਮਾਤਮਾ ਦੇ ਗੁਣ ਗਾਉਣ ਵਾਲੇ, ਜਨਮ ਮਰਨ ਦੁਹੂ ਤੇ ਛੁਟੈ, ਜੰਮਣ ਮਰਨ ਇਹਨਾਂ ਦੋਵਾਂ ਦੁੱਖਾਂ ਤੋਂ ਛੁੱਟ ਜਾਂਦੇ, ਇਹਨਾਂ ਦੋਵਾਂ ਕਸ਼ਟਾਂ ਤੋਂ ਬਚ ਜਾਂਦੇ ਐ। ਜੰਮਣਾ ਤੇ ਮਰਨਾ ਇਹ ਦੋਵੇਂ ਦੁੱਖ ਹੈ। ਭਾਵੇਂ ਸੰਸਾਰ ਵਿੱਚ ਜੰਮਣ ਤੇ ਖੁਸ਼ੀਆਂ ਮਨਾਈਆਂ ਜਾਂਦੀਆਂ ਤੇ ਮਰਨ ਦੇ ਉੱਤੇ ਗਮ ਕੀਤਾ ਜਾਂਦਾ ਹੈ, ਪਰ ਮਹਾਰਾਜ ਗੁਰਬਾਣੀ ਦੇ ਅਨੁਸਾਰ ਤਾਂ ਜੰਮਣਾ ਮਰਨਾ ਇਹ ਦੋਵੇਂ ਦੁੱਖ ਹਨ। ਮਰੇਗਾ ਉਹ ਜਿਹੜਾ ਜਨਮੇਗਾ। ਰੱਬ ਦੇ ਪਿਆਰੇ ਤਾਂ ਸਦਾ ਦੇ ਲਈ ਅਮਰ ਹੋ ਜਾਂਦੇ ਆ, ਉਹ ਜੰਮਣ ਮਰਨ ਤੋਂ ਦੂਰ ਹੋ ਜਾਂਦੇ, ਬਾਹਰ ਹਨ। ਭਵ ਜਲ ਜਗਤ ਤਰਾਇਣ, ਨਾਮ ਜਪ ਕੇ ਰੱਬ ਦੇ ਪਿਆਰੇ ਇਸ ਭਵ ਜਲ ਸੰਸਾਰ ਨੂੰ ਤਰ ਜਾਂਦੇ ਆ, ਜਿਹੜਾ ਅੱਗ ਦਾ ਸਾਗਰ ਹੈ। ਮਹਾਰਾਜ ਕਹਿੰਦੇ ਤਰਦੇ ਵੀ ਹੈ, ਤਰਾਇਣ ਤੇ ਸ਼ਰਨ ਆਇਆਂ ਨੂੰ ਤਾਰ ਵੀ ਦਿੰਦੇ ਹੈ। ਖੋਜਤ ਖੋਜਤ ਤਤ ਵਿਚਾਰਿਓ ਦਾਸ ਗੋਵਿੰਦ ਪਰਾਇਣ। ਮਹਾਰਾਜ ਕਹਿੰਦੇ ਖੋਜਦਿਆਂ ਖੋਜਦਿਆਂ ਹੋਇਆਂ ਵਿਦਵਾਨ ਜਨਾਂ, ਸਾਧੂ ਜਨਾਂ, ਰੱਬ ਦੇ ਪਿਆਰਿਆਂ ਨੇ ਇਹ ਤੱਤ ਕੱਢਿਆ ਹੈ, ਇਹ ਵਿਚਾਰ ਕੀਤੀ ਹੈ, ਦਾਸ ਗੋਵਿੰਦ ਪਰਾਇਣ, ਕਿ ਅਕਾਲ ਪੁਰਖ ਪਰਮਾਤਮਾ ਆਪਣੇ ਪਿਆਰਿਆਂ ਦੇ ਪ੍ਰਾਣਾਂ ਦੀ ਰੱਖਿਆ ਕਰਦਾ ਹੈ। ਪ੍ਰਾਣਾਂ ਕਰਕੇ ਆਪਣੇ ਪਿਆਰਿਆਂ ਦਾ ਸਹਾਈ ਹੁੰਦਾ ਹੈ, ਕਿਉਂਕਿ ਸੰਸਾਰ ਦਾ ਬੰਦਾ ਸਰੀਰ ਕਰਕੇ ਕਿਸੇ ਬੰਦੇ ਦੇ ਕੰਮ ਆ ਸਕਦਾ ਹੈ, ਪ੍ਰਾਣਾਂ ਕਰਕੇ ਕੋਈ ਕਿਸੇ ਦੇ ਕੰਮ ਨਹੀਂ ਆਉਂਦਾ। ਜਿੱਦਣ ਸਰੀਰ ਮਿੱਟੀ ਹੋ ਗਿਆ, ਉਦੋਂ ਬਾਅਦ ਕਿਸੇ ਨੇ ਵੀ ਨਾਲ ਨਹੀਂ ਨਿਭਣਾ। ਉਦੋਂ ਕੇਵਲ ਪਰਮਾਤਮਾ ਦਾ ਨਾਮ, ਕੀਤੇ ਹੋਏ ਚੰਗੇ ਕਰਮ, ਸਾਧੂ ਦੀ ਸੰਗਤ ਇਹੀ ਦਰਗਾਹ ਦੇ ਵਿੱਚ ਕੰਮ ਆਉਣਗੇ। ਅਬਿਨਾਸੀ ਖੇਮ ਚਾਹੇ ਜੇ ਨਾਨਕ, ਮਹਾਰਾਜ ਕਹਿੰਦੇ ਜੇ ਉਹ ਰੱਖਿਆ ਚਾਹੁੰਦਾ ਹੈ, ਜੇ ਪਾਤਸ਼ਾਹ ਕਹਿੰਦੇ ਉਹ ਸਹਾਇਤਾ ਚਾਹੁੰਦਾ ਹੈ ਜਿਹੜੀ ਅਬਿਨਾਸੀ ਹੈ, ਜਿਹਦਾ ਕਦੇ ਨਾਸ਼ ਨਹੀਂ ਹੋ ਸਕਦਾ, ਸਦਾ ਸਿਮਰ ਨਾਰਾਇਣ। ਮਹਾਰਾਜ ਕਹਿੰਦੇ ਫਿਰ ਸਦਾ ਹੀ ਉਸ ਨਾਰਾਇਣ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਸਿਮਰਨਾ ਕਰ, ਉਹਦੇ ਨਾਮ ਨੂੰ ਧਿਆਉਣਾ ਕਰ, ਕਿਉਂਕਿ ਜਿਹੜੀ ਰੱਖਿਆ ਪਰਮਾਤਮਾ ਦੇ ਨਾਮ ਨੇ ਕਰਨੀ ਹੈ ਉਹ ਦੁਨੀਆ ਦਾ ਮਨੁੱਖ ਕਿਸੇ ਦੀ ਨਹੀਂ ਕਰ ਸਕਦਾ। ਅਕਾਲ ਪੁਰਖ ਵਾਹਿਗੁਰੂ ਦਾ ਨਾਮ ਪ੍ਰਾਣਾਂ ਦੇ ਨਾਲ, ਰੂਹ ਆਤਮਾ ਦੇ ਨਾਲ ਦਰਗਾਹ ਤੱਕ ਨਿਭਦਾ ਹੈ। ਦਰਗਾਹ ਦੇ ਵਿੱਚ ਪਰਮਾਤਮਾ ਦਾ ਨਾਮ ਜਪਣ ਵਾਲਿਆਂ ਨੂੰ ਸੋਭਾ ਮਿਲਦੀ, ਉਹਨਾਂ ਦੀਆਂ ਜੈ ਜੈਕਾਰਾਂ, ਤੇ ਸੰਸਾਰ ਦੇ ਵਿੱਚ ਤਾਂ ਨਾਮ ਜਪਣ ਵਾਲਿਆਂ ਨੂੰ ਨਮਸਕਾਰਾਂ ਹੁੰਦੀਆਂ ਹੀ ਹੈ। ਗੁਰੂ ਸਾਹਿਬ ਕਿਰਪਾ ਕਰਦੇ ਹੈ ਕਿ ਭਾਈ ਰਸਨਾ ਨਾਲ ਪਰਮਾਤਮਾ ਦਾ ਨਾਮ ਜਪਣਾ ਕਰ, ਚੌਵੀ ਹਜ਼ਾਰ ਸਵਾਸ ਜਿਹੜੇ ਚੌਵੀ ਘੰਟਿਆਂ ਦੇ ਵਿੱਚ ਬੰਦਾ ਲੈਂਦਾ ਹੈ, ਤੇ ਜਿਹੜਾ ਮਹਾਰਾਜ ਕਹਿੰਦੇ ਇੱਕ ਇੱਕ ਸਾਹ ਨਾਲ ਰੱਬ ਦਾ ਨਾਮ ਜਪਦਾ ਹੈ। ਸਤਿਗੁਰੂ ਕਹਿੰਦੇ ਦਮ ਦਮ ਸਦਾ ਸੰਭਾਲਦਾ, ਦਮ ਨਾ ਬਿਰਥਾ ਜਾਏ। ਐਸੀ ਅਵਸਥਾ ਹੈ ਜਿਨ੍ਹਾਂ ਦੀ, ਉਹ ਪਰਮਾਤਮਾ ਦਾ ਨਾਲ ਆਪਣੀ ਸਾਂਝ ਪਾ ਲੈਂਦੇ ਹੈ, ਪਰਮਾਤਮਾ ਦੇ ਦਰ ਘਰ ਦੀਆਂ ਬਖਸ਼ਿਸ਼ਾਂ ਉਹਨਾਂ ਨੂੰ ਮਿਲ ਜਾਂਦੀਆਂ, ਕਿਉਂਕਿ ਨਾਮ ਜਪਣ ਕੋ ਜਿਹਵਾ ਦੀਨੀ, ਹਰ ਦਰਸ਼ਨ ਕੋ ਆਖੀ। ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਣ ਵਾਸਤੇ ਕਿਸੇ ਵਿਦਵਾਨ ਦੇ ਬਚਨ ਹੈ ਜੀ, ਗੁਰਬਾਣੀ ਦੇ ਨਹੀਂ, ਵੀ ਰੱਬ ਨੇ ਨਾਮ ਜਪਣ ਵਾਸਤੇ ਰਸਨਾ ਦਿੱਤੀ ਹੈ, ਰੱਬ ਦੇ ਦਰਸ਼ਨ ਕਰਨ ਵਾਸਤੇ ਇਹ ਜਿਹੜਾ ਅਕਾਲ ਪੁਰਖ ਵਾਹਿਗੁਰੂ ਨੇ ਇਹ ਨੇਤਰ ਦਿੱਤੇ ਹਨ। ਮਹਾਰਾਜ ਕਹਿੰਦੇ ਮਾਨਸ ਜਨਮ ਅਮੋ ਅਮੋਲਕ ਜਾਂਦਾ, ਵਿਦਵਾਨ ਕਹਿੰਦਾ ਮਾਨਸ ਜਨਮ ਅਮੋਲਕ ਜਾਂਦਾ, ਹੱਥ ਨਾ ਆਵੇ ਲਾਖੀ। ਲੱਖਾਂ ਵੀ ਮਹਾਰਾਜ ਕਹਿੰਦੇ ਖਰਚ ਕੇ ਇਹ ਜਿਹੜਾ ਮਾਨਸ ਜਨਮ ਹੈ ਨਾ, ਇਹ ਅਮੋਲਕ ਚਲਿਆ ਜਾਂਦਾ, ਫਿਰ ਹੱਥ ਨਹੀਂ ਆਉਂਦਾ ਜੇ ਨਾਮ ਨਾ ਜਪੀਏ ਤੇ। ਨਾਮ ਜਪ ਕੇ ਹੀ ਪਾਰ ਲੰਘਿਆ ਜਾ ਸਕਦਾ ਹੈ। ਤੇ ਵਿਦਵਾਨ ਕਹਿੰਦਾ ਚੌਵੀ ਹਜ਼ਾਰ ਸਵਾਸ ਬੰਦੇ ਦਾ ਹੈ, ਹੁਣ ਚੌਵੀ ਹਜ਼ਾਰ ਜਿਹੜਾ ਸਵਾਸ ਹੈ ਉਹ ਇੱਕ ਦਿਨ ਦੇ ਵਿੱਚ ਮਨੁੱਖ ਲੈਂਦਾ ਹੈ, ਤੇ ਜੇ ਪਰਮਾਤਮਾ ਦਾ ਨਾਮ ਨਾ ਜਪਿਆ ਜਾਏ ਤੇ ਚੌਵੀ ਹਜ਼ਾਰ ਸਵਾਸਾਂ ਦਾ ਵਿਅਰਥ ਜਾਣਾ, ਇਹਦਾ ਹਿਸਾਬ ਜਿਹੜਾ ਹੈ ਇਹ ਕਿਤੇ ਵੀ ਨਹੀਂ ਪੂਰਾ ਹੋ ਸਕਦਾ। ਚੌਵੀ ਹਜ਼ਾਰ ਸਵਾਸ ਬੰਦੇ ਦਾ, ਚੌਵੀ ਹਜ਼ਾਰ ਸਵਾਸਾਂ ਦਾ ਵਿਅਰਥ ਜਾਣਾ, ਏਡਾ ਵੱਡਾ ਘਾਟਾ। ਆਮਦਨ ਮੂਲ ਨਾ ਥੀਵੇ, ਜਿਸ ਬੰਦੇ ਨੂੰ ਐਡਾ ਘਾਟਾ ਉਹ ਬੰਦਾ ਕਿਉਂ ਜੀਵੇ। ਕਹਿੰਦੇ ਜਿਹਨੂੰ ਕੋਈ ਆਮਦਨ ਨਹੀਂ, ਰੱਬ ਦਾ ਨਾਮ ਨਹੀਂ ਜਪਿਆ, ਚੌਵੀ ਹਜ਼ਾਰ ਸਵਾਸ ਇਸ ਤਰ੍ਹਾਂ ਹੀ ਚਲਿਆ ਗਿਆ। ਕਹਿੰਦੇ ਜਿਹਨੂੰ ਐਡਾ ਵੱਡਾ ਘਾਟਾ ਪੈ ਗਿਆ ਉਹ ਬੰਦਾ ਕਿਵੇਂ ਜੀ ਸਕਦਾ ਸੰਸਾਰ ਦੇ ਵਿੱਚ। ਸਭ ਤੋਂ ਵੱਡਾ ਘਾਟਾ ਇਹ ਦੁਨੀਆ ਦੇ ਕਾਰੋਬਾਰਾਂ ਦੇ ਘਾਟੇ, ਦੁਨੀਆ ਦੇ ਵਿੱਚ ਘਾਟਾ ਪੈਣਾ, ਕਿਸੇ ਮਾਇਆ ਦਾ ਘਾਟਾ, ਕਾਰੋਬਾਰ ਦਾ, ਪਦਾਰਥਾਂ ਦਾ ਘਾਟਾ, ਇਹ ਘਾਟਾ ਕੋਈ ਬਹੁਤਾ ਮਾਇਨੇ ਨਹੀਂ ਰੱਖਦਾ ਜੀਵਨ ਦੇ ਵਿੱਚ। ਸਭ ਤੋਂ ਵੱਡਾ ਘਾਟਾ ਤਾਂ ਇਹ ਹੈ ਜੇ ਸਵਾਸ ਬਿਰਥੇ ਚਲੇ ਗਏ ਰੱਬ ਦੇ ਨਾਮ ਤੋਂ। ਜੇ ਰੱਬ ਦਾ ਨਾਮ ਜਪਣ ਤੋਂ ਬਿਨਾਂ ਇਹ ਮਾਨਸ ਦੇਹੀ ਵਿਅਰਥ ਚਲੇਗੀ, ਸਭ ਤੋਂ ਵੱਡਾ ਘਾਟਾ ਤਾਂ ਮਹਾਰਾਜ ਕਹਿੰਦੇ ਇਹ ਹੈ। ਇਹ ਘਾਟੇ ਨੂੰ ਪੂਰਾ ਕਰਨਾ ਕਰ, ਪਰਮਾਤਮਾ ਦਾ ਨਾਮ ਜਪਣਾ ਕਰ। ਹਰ ਜਪਦਿਆਂ ਖਿਨ ਢਿੱਲ ਨਾ ਕੀਜੈ ਮੇਰੀ ਜਿੰਦੜੀਏ, ਮਤ ਕੇ ਜਾਪੈ ਸਾਹੋ ਆਵੇ ਕੇ ਨਾ ਆਵੇ ਰਾਮ। ਸਤਿਗੁਰੂ ਕਿਰਪਾ ਕਰਨ, ਇਹ ਮੱਤ ਸੋਝੀ ਮਹਾਰਾਜ ਆਪਾਂ ਸਾਰਿਆਂ ਨੂੰ ਬਖਸ਼ਿਸ਼ ਕਰਨ। ਪਾਵਨ ਉਪਦੇਸ਼ ਹਿਰਦਿਆਂ ਦੇ ਵਿੱਚ ਵਸੇ, ਉਪਦੇਸ਼ ਦੇ ਅਨੁਸਾਰ ਹੀ ਹੋ ਕੇ ਜੀਵਨ ਬਤੀਤ ਕਰਨ ਦੀ ਮੱਤ ਵੀ ਗੁਰੂ ਸਾਹਿਬ ਬਖਸ਼ਿਸ਼ ਕਰਨ। ਭੁੱਲਣ ਹਾਰ ਆ ਮਹਾਰਾਜ ਬਖਸ਼ਣ ਹਾਰ, ਆਪ ਗੁਰੂ ਕੀ ਸੰਗਤ ਬਖਸ਼ਣ ਜੋ ਕਲਗੀਧਰ ਦੇ ਪੁੱਤਰੋ ਧੀਓ, ਅੰਮ੍ਰਿਤ ਧਾਰੀ ਹੋ ਕੇ ਜੀਓ, ਗੁਰੂ ਵਾਲੇ ਬਣੀਏ, ਖੰਡੇ ਬਾਟੇ ਦਾ ਅੰਮ੍ਰਿਤ ਛਕੀਏ ਜੀ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ ਨੂੰ ਝੁਕਾਓ ਸੀਸ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।